ਤੁਹਾਨੂੰ ਪੁੱਛਿਆ ਕਿ ਤੁਸੀਂ ਕਿਦੋਂ ਗਏ ਸੀ ਔਰ ਕਿਸ ਕੰਮ ਵਾਸਤੇ ਗਏ ਸੀ ਮੈਂ ਪਹਿਲੇ 2014 ਤੋਂ ਪਹਿਲਾਂ ਮੈਂ ਦੁਬਈ ਵਿੱਚ ਮੈਂ ਡਰਾਈਵਿੰਗ ਦਾ ਕੰਮ ਕਰਦਾ ਸੀ ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ ਫਿਰ 19 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇਹ ਕਾਹ ਦੀ ਘਟਨਾ ਵਾਪਰੀ ਮਤਲਬ ਨਾਲ ਦੋਸਤੀ ਦੇ ਨਾਲ ਨਾਲ ਮਤਲਬ ਨਾਲ ਫਰੈਂਡਸ ਸੀ ਨਾਲ ਦੋਸਤੀ ਮੇਰੇ ਪਾਕਿਸਤਾਨੀ ਮੁੰਡੇ ਸੀ ਨਾਲ ਹਲ ਇੱਕ ਰੂਮ ਵਿੱਚ ਰਹਿੰਦੇ ਸੀ ਤੇ ਇਹੋ ਜੀ ਘਟਨਾ ਵਾਪਰੀ ਇੱਕ ਮਤਲਬ ਮਰਡਰ ਹੋ ਗਿਆ ਇੱਕ ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ ਮਤਲਬ ਬਲਾਚੌਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ ਤੇ ਕਤਲ ਹੋ ਗਿਆ ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ 2019 ਦੇ ਵਿੱਚ ਸਾਨੂੰ ਜੇਲ੍ਹ ਹੋ ਗਈ ਅਸੀਂ ਜੇਲ੍ਹ 'ਚ ਫੜੇ ਗਏ ਤੇ ਮਤਲਬ ਸਾਨੂੰ ਮਤਲਬ ਮਤਲਬ ਉਮੀਦ ਨਹੀਂ ਸੀ ਜਾਨੀ ਕਿ ਮਤਲਬ ਜਾਨੀ ਇਸ ਇਦਾਂ ਅਸੀਂ ਮਤਲਬ ਬਾਹਰ ਆਵਾਂਗੇ ਉਥੋਂ ਦਾ ਕਾਨੂੰਨ ਇਦਾਂ ਦਾ ਜੇਲ੍ਹੋਂ ਤਾਂ ਬੱਸ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਨੂੰ ਤੇ ਮਤਲਬ ਜਾਨੀ ਫਿਰ ਪਿੱਛੇ ਹੀ ਕਰਦਿਆਂ ਦਾ ਕਨੈਕਟ ਕੀਤਾ ਕਰਦਿਆਂ ਨੇ ਫਿਰ ਯਾਨੀ ਪਤਾ ਸੀ ਅਬਰੈਸਰ ਹੋਣਾ ਦਾ ਅਬਰਾਇ ਸਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਭਾਜੀ ਸਿਕਦਪ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਇਹਨਾਂ ਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ ਬਰਾਇ ਸਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਮਤਲਬ ਗੱਲਬਾਤ ਕਰਦੇ ਆ ਚਲੋ ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਇਹਨਾਂ ਨੇ ਮਤਲਬ ਭਾਜੇ ਨੱਠ ਕੇ ਬਲੱਡ ਮਨੀ ਦੇ ਕੇ ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ ਤੇ ਅੱਜ ਸਾਨੂੰ ਮਤਲਬ ਯਾਨੀ 5 ਸਾਲ ਬਾਅਦ ਮਨੂੰ ਜਾਨੀ ਹਰਿਆਈ ਮਿਲੀ ਇੱਕ ਕਹਿੰਦੇ ਨੇ ਕਿ ਇੱਕ ਲਾਈਫ ਜਿਹੜੀ ਹੈਗੀ ਐ ਤੁਹਾਨੂੰ ਇੱਕ ਨਵੀਂ ਮਿਲੀ ਐ ਨਵਾਂ ਜਨਮ ਹੋਇਆ ਬਿਲਕੁਲ ਨਵਾਂ ਜਨਮ ਕੀ ਕਹਿਣਾ ਚਾਹੋਗੇ ਇਸ ਬਾਰੇ ਵੀ ਔਰ ਪਰਿਵਾਰ ਵਿੱਚ ਵੀ ਕੌਣ-ਕੌਣ ਹੈ ਪਰਿਵਾਰ ਵਿੱਚ ਮੇਰੇ ਮਤਲਬ ਮਦਰ ਫਾਦਰ ਵਾਈਫ ਨੇ ਮੇਰੇ ਤੇ ਮੇਰੇ ਫਾਦਰ ਸਾਹਿਬ ਜਿੰਦੇ ਸੀ ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿਛੋਂ ਤੇ ਉਸ ਟਾਈਮ ਜਾਨੀ ਮੇਰੇ ਦੇ ਮਤਲਬ ਕੀ ਬੀਤੀ ਉਹ ਮਤਲਬ ਮੈਂ ਮਹਿਸੂਸ ਕਰ ਸਕਦਾ ਲੇਕਿਨ ਪਿਛੋਂ ਡੈਥ ਹੋ ਗਈ ਉਹਨਾਂ ਦੀ ਸ਼ਾਇਦ ਅੱਜ ਮੈਂ ਬਾਹਰ ਨਿਕਲਣਾ ਸ਼ਾਹਦ ਉਹਨਾਂ ਨੂੰ ਕਿੰਨੀ ਖੁਸ਼ੀ ਹੁੰ ਬਾਕੀ ਚਲੋ ਗਲਤੀਆਂ ਸੀ ਮੈਂ ਇਹੀ ਕੰਮ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ ਆਪਣਾ ਕੰਮ ਕਰ ਲਈ ਜਾਂਦੇ ਨੇ ਸਾਰੇ ਉੱਥੇ ਤੇ ਆਪਣਾ ਸਿੱਧਾ ਕੰਮ ਕਰਨ ਤੇ ਬਸ ਬਾਕੀ ਮੈਂ ਬਹੁਤ-ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਬ੍ਰੈਸਰ ਹੁਣਾਂ ਦਾ ਜਿਨ੍ਹਾਂ ਨੇ ਸਾਡੀ ਬਹੁਤ ਕੀਤੀ ਸਾਡੀ ਬਹੁਤ ਜਦੋਂ ਤੁਸੀਂ ਆਏ ਸੀ ਕਿਸ ਤਰ੍ਹਾਂ ਦਾ ਮਾਹੌਲ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਫੀਲ ਹੋਇਆ ਕਿ ਜਾ ਕੇ ਮਿਲਣਾ ਜਾਂ ਮੰਮੀ ਮਿਲੇ ਨੇ ਭਰਾ ਮਿਲੇ ਤੁਹਾਡੀ ਵਾਈਫ ਮਿਲੀ ਹੈ ਜਦੋਂ ਮਤਲਬ ਸਾਡਾ ਆਖਰ ਡੇਢ ਸੇ ਜਦੋਂ ਮਤਲਬ ਐਸਪੀ ਸਿੰਘ ਨੂੰ ਆਨੇ ਜਦੋਂ ਮਤਲਬ ਫੈਮਿਲੀ ਨੂੰ ਮਤਲਬ ਬੁਲਾਇਆ ਉੱਥੇ ਜਿੰਨਾ ਦਾ ਲੜਕਾ ਮਰਡਰ ਹੋਇਆ ਸੀ ਜਦੋਂ ਮਤਲਬ ਸੁਲਾ ਹੋਈ ਸਾਡੀ ਰਾਜੀਨਾਮਾ ਹੋਇਆ ਤੇ ਉਸ ਦਿਨ ਤੋਂ ਹੀ ਮਤਲਬ ਸਾਨੂੰ ਮਤਲਬ ਪਤਾ ਲੱਗ ਗਿਆ ਕਿਉਂ ਰਾਜੀਨਾਮਾ ਹੋ ਗਿਆ ਮਤਲਬ ਸਾਡੇ ਅੱਜ ਨਹੀਂ ਇੱਕ ਮਹੀਨੇ ਬਾਅਦ ਨਹੀਂ ਦੋ ਮਹੀਨੇ ਬਾਅਦ ਨਹੀਂ ਸਾਨੂੰ ਮਤਲਬ ਜਾਨੀ ਇਥੋਂ ਯਾਨੀ ਆਜ਼ਾਦੀ ਮਿਲ ਜਾਣੀ ਜਾਨੀ ਉਸ ਦਿਨ ਤੋਂ ਬਹੁਤ ਵਧੀਆ ਮਹਿਸੂਸ ਹੋਣਾ ਸ਼ੁਰੂ ਹੋਇਆ ਤੇ ਹੁਣ ਹੁਣ ਬਾਹਰ ਨਿਕਲੇ ਆ ਬਾਹਰ ਦਾ ਮਾਹੌਲ ਵੇਖਿਆ ਤੇ ਮਤਲਬ ਬਹੁਤ ਵਧੀਆ ਲੱਗ ਰਿਹਾ ਜਦੋਂ ਇਥੋਂ ਬਾਹਰ ਆਏ ਸੀ ਜੀ ਉਦੋਂ ਕਿਸ ਤਰ੍ਹਾਂ ਦੀ ਫੀਲਿੰਗ ਸੀ ਕਿਤਰਾ ਕਿ ਮ ਆਪਣੇ ਮਤਲਬ ਕੀ ਬਿਆਨ ਕਰਾਂ ਮੈਂ ਆਪਣੇ ਮੂਹ ਜਮਤਲਬ ਬਹੁਤ ਵਧੀਆ ਫੀਲਿੰਗ ਹੈ ਮਤਲਬ ਬਹੁਤ ਵਧੀਆ ਲੱਗ ਰਿਹਾ ਹੈ ਤੇ ਬਹੁਤ ਚੰਗਾ ਲੱਗ ਰਿਹਾ ਪਰਿਵਾਰ ਦੇ ਨਾਲ ਮਿਲ ਕੇ ਹੁਣ ਸਾਰਿਆਂ ਦੇ ਨਾਲ ਮਿਲ ਕੇ ਬ੍ਰਾਇਸਰ ਟੀਮ ਇੱਥੇ ਆਈ ਹੈ ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗ ਰਿਹਾ ਮੈਨੂੰ ਸਿਰਵਤ ਭਲਾ ਨੇ ਵੀ ਬਹੁਤ ਤੁਹਾਡਾ ਯੋਗਦਾਨ ਦਿੱਤਾ ਲekin ਕਹਿੰਦੇ ਨੇ ਕਿ ਉਹਦੇ ਵਿੱਚ ਭਾਰਤ ਸਰਕਾਰ ਦਾ ਵੀ ਫਿਰ ਕਿ ਧੰਨਵਾਦ ਕਰਨਾ ਪੈਂਦਾ ਜੀ ਮੈਂ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਾਂਗਾ ਤੁਹਾਨੂੰ ਸਾਰਿਆਂ ਦਾ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਬਾਂਹ ਫੜੀ ਇੱਥੋਂ ਤੱਕ ਲੈ ਕੇ ਆਏ ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹਾਂਗਾ ਤੇ ਖਾਸੇ ਮੀਡੀਆ ਦਾ ਬਹੁਤ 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 ਸੈਂਕੜੇ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਥੈਂਕ ਯੂ ਵੈਰੀ ਮਚ ਹਾਂਜੀ ਹਾਂਜੀ ਦੱਸਿਓ ਹਾਂਜੀ ਬਲਜੀਤ ਕੌਰ ਮੇਰਾ ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ ਇਹ 2019 ਦੇ ਵਿੱਚ ਗਏ ਸੀ ਲਾਇਸੈਂਸ ਬਣਾਉਣ ਵਾਸਤੇ ਉਹਨਾਂ ਨੇ ਬਣਾ ਕੇ ਨਹੀਂ ਦਿੱਤਾ ਸਾਲ ਡੇਢ ਸਾਲ ਉਹਨਾਂ ਕੋ ਬੈਠੇ ਰਹੇ ਫੇਰ ਇਹ ਭੁੱਖੇ ਤੇ ਆਏ ਫੇਰ ਇਹ ਆਪਣਾ ਪਾਕਿਸਤਾਨੀ ਮੁੰਡੇ ਸੀ ਉਹਨਾਂ ਦੀ ਬੈਣੀ ਬਹਿ ਗਏ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਤੇ ਨਾਲ ਇਹਦੀ ਗੱਡੀ ਸੀ ਇਹ ਵੀ ਨਾਲ ਫਸ ਗਿਆ ਫੇਰ ਸਾਨੂੰ ਪਤਾ ਲੱਗਾ ਵੀ ਇਹ ਇਹਨਾਂ ਕੋ ਪਾਕਿਸਤਾਨ ਵਾਲੇ ਕੋ ਗਲਤ ਕੰਮ ਹੋ ਗਿਆ ਤੇ ਨਾਲ ਸਾਡਾ ਗੁਰਪ੍ਰੀਤ ਫਸ ਗਿਆ ਫੇਰ ਗੁਰਪ੍ਰੀਤ ਨੇ ਸਾਨੂੰ ਫੋਨ ਕੀਤਾ ਵੀ ਮੰਮੀ ਪਾਪਾ ਮੈਂ ਇਤਰਾ ਉਥੇ ਵੀ ਜੇਹ ਵਿੱਚ ਮੈਂ ਫੜਿਆ ਗਿਆ ਹਾਂ ਅਸੀਂ ਫੇਰ ਆ ਪਾਜੀ ਸਰਦੀਪ ਹਣੀ ਪਾਜੀ ਹੀਰਾ ਵਾਲੇ ਇਹਨਾਂ ਤੱਕ ਅਸੀਂ ਪਹੁੰਚ ਕੀਤੀ ਇਹ ਸਾਡੇ ਰਿਸ਼ਤੇਦਾਰ ਨਿਕਲ ਆਏ ਤੇ ਇਹਨਾਂ ਨੇ ਫਿਰ ਬਰਾਇ ਸਾਬ ਨਾਲ ਗੱਲ ਕੀਤੀ ਫਿਰ ਸਾਡਾ ਕੇਸ ਉਹਨਾਂ ਨੂੰ ਪੜਾਇਆ ਉਹਨਾਂ ਨੇ ਸਾਡਾ ਕੇਸ ਜਿਹੜਾ ਇਹ ਸਾਡਾ ਬਾਲ ਕੀਤਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ੁਕਰੀਆ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਬੇਟਾ ਅੱਜ ਬਾਹਰ ਲਿਆਂਦਾ ਵਾ ਜੇ ਬਰਾਇ ਸਾਬ ਨਾ ਸਾਡਾ ਕੇਸ ਪੜਦੇ ਉਹਨਾਂ ਦੀ ਬਦੌਰਤ ਦੇ ਨਾਲ ਅਸੀਂ ਸਾਰਾ ਕੁਝ ਸਾਡਾ ਹੋਇਆ ਤੇ ਜੇ ਉਹ ਸਾਡਾ ਨਾ ਕੇਸ ਪੜਦੇ ਅਸੀਂ ਤਾਂ ਰੋੜ ਗਏ ਹਾਂ ਇੱਥੇ ਅਸੀਂ ਜਿਹੜੇ ਬੱਚੇ ਬਾਹਰ ਜਾਂਦੇ ਆ ਮਾਂ ਪਿਓ ਭੇਜਦਾ ਵਾ ਅਸੀਂ ਇਹੋ ਹੀ ਆਨੇ ਆ ਵੀ ਬੱਚਿਆਂ ਨੂੰ ਵੀ ਆਪਣਾ ਜਾ ਕੇ ਕੰਮ ਕਰੋ ਤੇ ਬਾਹਰਲੇ ਦੂਜੇ ਮੁਲਕ ਤੇ ਜੇ ਜਾ ਕੇ ਕੋਈ ਬਾਹ ਨਹੀਂ ਫੜਦਾ ਕਿਸੇ ਦੀ ਜੇ ਵਰਾਇ ਸਾਬ ਨਾ ਹੋਵੇ ਤੇ ਫਿਰ ਸਾਰੀ ਜ਼ਿੰਦਗੀ ਉੱਥੇ ਰੋਝ ਜਾਂਦੀ ਹੈ ਤੇ ਇਸ ਤਰ੍ਹਾਂ ਦਾ ਕੰਮ ਆਹੀ ਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਆਂ ਵਰਾਇ ਸਾਬ ਦਾ ਭਾਜੀ ਸੁਖਦੀਪ ਉਹਨਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਕਰਕੇ ਬੇਟੇ ਦਾ ਇਹ ਚਾਂਸ ਹੋ ਗਿਆ ਤਾਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ ਕਿਉਂਕਿ ਇੱਕਦਮ ਬੱਚੇ ਦਾ ਪਤਾ ਲੱਗੇ ਸੀ ਹਾਂਜੀ ਇੱਕਦਮ ਬੱਚੇ ਦਾ ਪਤਾ ਲੱਗਾ ਇੱਕ ਤੇ ਇਹਨਾਂ ਦਾ ਪਾਪਾ ਜਿਹੜਾ ਸੀ ਉਹ ਟੇਲੇ ਰਹਿੰਦੇ ਸੀ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ ਉਹਨਾਂ ਨੂੰ ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਆਪਣੇ ਨਾਂ ਹੀ ਰੋਟੀਆਂ ਪਕਾਈਆਂ ਤੇ ਨਾ ਅਸੀਂ ਖਾਦੀਆਂ ਸਾਰੀ ਰਾਤ ਸਾਡੀ ਇਸ ਤਰ੍ਹਾਂ ਹੀ ਲੰਘ ਗਈ ਤੇ ਅਸੀਂ ਜੇ ਫੇਰ ਬਹੁਤ ਪਾਜਣਾਟ ਫੇਰੇ ਆਈਆਂ ਕਿ ਹੁਣ ਸਾਨੂੰ ਰਾਹ ਲੱਭੇ ਵੀ ਕਿਧਰ ਨੂੰ ਜਾਈਏ ਫੇਰ ਅਸੀਂ ਇਹਨਾਂ ਦਾ ਭਾਜੀ ਹੋਣਾ ਦਾ ਇਹ ਸਾਡੇ ਮਾਸਟਰ ਹੋਣੀ ਹੈ ਇਹਨਾਂ ਦੇ ਨਾਲ ਪਾਪਾ ਨਾਲ ਪੜਦੇ ਰਹੇ ਸੀ ਕਲਾਸ ਫੈਲੋ ਸੀ ਫੇਰ ਅਸੀਂ ਇਹਨਾਂ ਦਾ ਸੁਖਦੀਪ ਉਹਨਾਂ ਦਾ ਨੰਬਰ ਲੱਭਿਆ ਨੈਟ ਤੋਂ ਲੱਭ ਕੇ ਫਿਰ ਅਸੀਂ ਇਹਨਾਂ ਤੱਕ ਪਹੁੰਚ ਕੀਤੀ ਇਹਨਾਂ ਨੇ ਫੇਵਰਾਈ ਤੱਕ ਕੀਤੀ ਤੇ ਵਰਾਏ ਨੇ ਫਿਰ ਇਹਨਾਂ ਦਾ ਕਰਕੇ ਸਾਡੇ ਬਹੁਤ ਸਾਥ ਦਿੱਤਾ ਉਹਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਟਾਈਮ ਜ਼ਰੂਰ ਲੱਗੂਗਾ ਤੇ ਪਰ ਮੈਂ ਬੇਟਾ ਤੁਹਾਡਾ ਬਾਹਰ ਕੱਢ ਕੇ ਛੱਡੂਗਾ ਅੱਜ ਜਦੋਂ ਬੇਟਾ ਆਇਆ ਸੀ ਅੰਦਰੋਂ ਬਾਹਰ ਹਾਂਜੀ ਹਾਂਜੀ ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀ ਤੁਹਾਡੇ ਮਿਲਣ ਦਾ ਵੀ ਹਾਂਜੀ ਬਹੁਤ ਜ਼ਿਆਦਾ ਕਿ ਸਾਡਾ ਅੱਤਰ ਵੀ ਪੈਰ ਨਹੀਂ ਲੱਗਦਾ ਕਿ ਸਾਡੇ ਬੇਟੇ ਨੇ ਅੱਜ ਬਾਹਰ ਆਉਣਾ ਹਾਂਜੀ ਬਹੁਤ ਖੁਸ਼ੀ ਹੋਈ ਮੰਦਿਰ ਦੇ ਵਰਾਏ ਸਾਧਾ ਹੀ ਬਹੁਤ ਤੁਹਾਨੂੰ-ਤਾਨੂੰ ਬਾਤ ਕਰਦੀਆਂ ਸ਼ੁਕਰ ਕਰਦੀਆਂ ਕਿ ਵਰਾਏ ਸਾਹਿਬ ਨੇ ਵੀ ਬੱਚੇ ਬਹੁਤ ਬਾਰ ਪਾਰ ਕੱਢਦਾ ਜੇ ਸਾਡਾ ਵੀ ਕੱਢਿਆ ਤਿੰਨ ਪਾਕਿਸਤਾਨੀ ਵੀ ਕੱਢੇ ਹਾਂਜੀ ਚਾਰ ਬੱਚੇ ਇਹਦੇ ਨਾਲ ਨਿਕਲ ਗਏ ਆ ਪਾਰ ਤੇ ਪਹਿਲਾਂ ਵੀ ਚਲੋ ਕਰਦੇ ਆ ਜੇ ਵਰਾਏ ਸਾਹਿਬ ਦੁਨੀਆ ਤੇ ਨਾ ਹੋਣ ਤੇ ਉੱਥੇ ਤੇ ਸਾਰੀ ਜ਼ਿੰਦਗੀ ਰੁਲ ਜਾਂਦੀ ਆ ਬਾਹਰ ਦੂਸਰੇ ਮੁਲਕ ਦੇ ਵਿੱਚ ਕੋਈ ਬਾਹ ਨਹੀਂ ਪੜਦਾ ਹਾਂਜੀ ਹੁਣ ਖੁਸ਼ੀ ਦਾ ਮਾਹੌਲ ਆ ਘਰ ਜਾ ਕੇ ਫਿਰ ਕਿਸ ਤਰ੍ਹਾਂ ਹਾਂਜੀ ਇਹ ਸਾਰੀ ਫੈਬਰਾਈ ਸਾਬ ਦੀ ਟੀਮ ਜਿਹੜੀ ਆ ਸਾਡੇ ਨਾਲ ਜਾਣਗੇ ਘਰ ਉਥੇ ਸਾਰਾ ਚਾਹ ਪਾਣੀ ਦਾ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੋਇਆ ਵਾ ਖੁਸ਼ੀ ਮਨਾਵਾਂਗੇ ਤੇ ਚਲੋ ਬਹੁਤ ਬਹੁਤ ਧੰਨਵਾਦ ਕਰਦੇ ਆਂ ਸ਼ੁਕਰ ਕਰਦੇ ਆਂ ਠੀਕ ਹੈ ਹਾਂਜੀ ਓਕੇ ਓਕੇ ਇਹ ਅੱਜ ਵੀ ਤੁਹਾਡੇ ਨਾਮ ਤੇ ਦੇਣੀ ਚਾਹੀਦੀ ਚੀਜ਼ ਆ ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ ਮੈਂ ਡਾਕਟਰ ਐਸ.ਪੀ. ਸਿੰਘ ਉਭਰਾਏ ਹੁਰਾਂ ਦੀ ਅਗਵਾਈ ਵਾਲੇ ਸਰਬੱਤ ਦਾ ਭਰਾਚਾਰੀਟੇਬਲ ਟਰਸਟ ਦਾ ਮਾਜਾ ਜੋਨ ਦਾ ਐਡਵਾਈਜ਼ਰ ਹੈ ਸਰ ਸਭ ਤੋਂ ਪਹਿਲੇ ਦੱਸੋ ਕਿ ਕਿਹੜੀ ਜਗ੍ਹਾ ਤੇ ਲੜਕਾ ਹੈਗਾ ਸੀ ਕਿਸ ਕੇਸ ਵਿੱਚ ਗਿਆ ਇਹ ਗੁਰਪ੍ਰੀਤ ਸਿੰਘ ਪੁੱਤਰ ਦਾ ਪਰਮਜੀਤ ਸਿੰਘ ਪਿੰਡ ਇਹਨਾਂ ਦਾ ਸ਼ੇਖੂਪੁਰਾ ਜੈੰਤੀਪੁਰ ਦੇ ਨੇੜੇ ਗੁਰਦਾਸਪੁਰ ਜ਼ਿਲ੍ਹੇ ਚ ਪਿਆ ਜਾਂਦਾ ਅੰਮ੍ਰਿਤਸਰ ਦੇ ਬਿਲਕੁਲ ਅੰਮ੍ਰਿਤਸਰ ਗੁਰਦਾਸਪੁਰ ਜਿੱਥੇ ਸਰਾਧਿਆ ਉਹਦੇ ਲੱਗ ਕੇ ਪਿੰਡ ਆ ਇਹ 2019 ਦੇ ਵਿੱਚ ਦੁਬਈ ਸੀ ਸ਼ਾਰਜਾ ਦੇ ਵਿੱਚ ਉੱਥੇ ਜੌਬ ਕਰਦਾ ਸੀਗਾ ਉੱਥੇ ਕੋਈ ਕਟਨਾ ਵਾਪਰੀ ਨਾਲ ਇਹਦੇ ਤਿੰਨ ਬੰਦੇ ਪਾਕਿਸਤਾਨੀ ਸੀ ਮੁੰਡੇ ਤੇ ਉੱਥੇ ਕੋਈ ਛੋਟੀ ਮੋਟੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਉਹ ਇੱਕ ਮੁੰਡਾ ਬਲਾਚੌਰ ਦਾ ਸੀ ਪੰਜਾਬ ਦੇ ਬਲਾਚੌਰ ਦੇ ਲਾਗੇ ਪਿੰਡ ਕੋਲਗੜ ਦਾ ਉਹਦਾ ਨਾਮ ਵੀ ਗੁਰਪ੍ਰੀਤ ਸਿੰਘ ਸੀਗਾ ਉਹਦੀ ਮੌਤ ਹੋ ਗਈ ਤੇ ਇਹ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ ਗੱਡੀ ਦੇ ਵਿੱਚ ਸੀਗਾ ਉਹ ਨਾਲ ਫਿਰ ਇਹ ਵੀ ਲਪੇਟੇ ਦੇ ਵਿੱਚ ਆ ਗਿਆ ਤਿੰਨ ਪਾਕਿਸਤਾਨੀ ਤੇ ਚੌਥਾ ਗੁਰਪ੍ਰੀਤ ਸਿੰਘ 2019 ਤੋਂ ਫਿਰ ਇਹ ਕੇਸ ਚੱਲਦਾ ਸੀ ਉੱਥੇ ਸ਼ਾਰਜਾ ਕੋਰਟ ਦੇ ਵਿੱਚ ਤੇ ਇਹਨੇ ਇਹਨਾਂ ਨੂੰ ਚੌਰਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾਤੀ ਗਈ ਸੀ ਉਸ ਦੌਰਾਨ ਸਾਡੇ ਨਾਲ ਸੰਪਰਕ ਹੋਇਆ ਡਾਕਟਰ ਐਸਪੀ ਸਿੰਘ ਬਰਾਏ ਹੋਰਾਂ ਬਾਰੇ ਕਿਉਂਕਿ ਬਾਹਰ ਜਿਹੜੇ ਫਸੇ ਨੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਨੇ ਹੋਰ ਵੀ ਬਹੁਤ ਸਾਰੇ ਲੋਕ ਸੇਵਾ ਦੇ ਕੰਮ ਕਰਦੇ ਨੇ ਡਾਕਟਰ ਐਸਪੀ ਸਿੰਘ ਬਰਾਏ ਉਹਨਾਂ ਦੇ ਬਾਰੇ ਇਹਨਾਂ ਨੂੰ ਪਤਾ ਲੱਗਾ ਇਹਨਾਂ ਦੇ ਫਿਰ ਜਿਹੜੇ ਪਰਿਵਾਰ ਸੀ ਪਿੱਛੇ ਮਦਰ ਸੀ ਫਾਦਰ ਸੀ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਇਹ ਮੇਰੇ ਪਿੰਡ ਦੇ ਨੇੜੇ ਆ ਉਹਨਾਂ ਨੇ ਪਹੁੰਚ ਕੀਤੀ ਸਾਡੀ ਫਿਰ ਸਮੁੱਚੀ ਟੀਮ ਜਿਹੜੀ ਐ ਇਥੋਂ ਮਾਝਾ ਜੁਆਨ ਦੀ ਸਰਬੱਤਾ ਪਾਲਾ ਟਰਸਟ ਦੀ ਸਾਰਿਆਂ ਨੇ ਰਲ ਮਿਲ ਕੇ ਉਸ ਪਰਿਵਾਰ ਤੱਕ ਪਹੁੰਚ ਕੀਤੀ ਉਹ ਰਾਏ ਸਾਬ ਨੂੰ ਬੇਨਤੀ ਕੀਤੀ ਉਹਨਾਂ ਨੇ ਕੇਸ ਇਹ ਹੈਂਡਲ ਕੀਤਾ ਸਾਰਾ ਜਿਨ੍ਹਾਂ ਦਾ ਬੰਦਾ ਮਰਿਆ ਸੀ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਉਹਨਾਂ ਨੂੰ ਬਲੱਡ ਮਨੀ ਵਾਸਤੇ ਮਨਾਉਣਾ ਬੜਾ ਔਖਾ ਸੀਗਾ ਕਿਉਂਕਿ ਜਿਨ੍ਹਾਂ ਦਾ ਬੰਦਾ ਕਤਲ ਹੋ ਜਾਂਦਾ ਉਹ ਛੇਤੀ ਇਸ ਬਹੁਤ ਗੁੱਸੇ 'ਚ ਹੁੰਦੇ ਉਸ ਵੇਲੇ ਫਿਰ ਹੌਲੀ-ਹੌਲੀ ਉਹਨਾਂ ਨੂੰ ਸਮਝਾਇਆ ਉਹ ਉਸ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਨਾਇਆ ਇਸ ਗੱਲ ਵਾਸਤੇ ਫਿਰ ਉਹ ਬਲੱਡ ਮਨੀ ਦਾ ਕਰਕੇ ਕਿਉਂ ਆਰਥਿਕ ਤੌਰ ਤੇ ਪਰਿਵਾਰ ਪਹਿਲਾਂ ਹੀ ਰੋਜ਼ਗਾਰ ਵਾਸਤੇ ਮੁੰਡੇ ਗਏ ਸੀਗੇ ਕੁਝ ਇਹਨਾਂ ਨੇ ਕੀਤਾ ਪਾਕਿਸਤਾਨੀਆਂ ਨੇ ਕੀਤਾ ਬਾਕੀ ਵੱਡਾ ਹਿੱਸਾ ਜਿਹੜਾ ਸੀਗਾ ਉਹ 2 ਲੱਖ ਉਧਰ ਦਾ ਧਰਾਮ ਬਣਦਾ ਜਿਹੜਾ ਆਪਣਾ 46 ਲੱਖ ਰੁਪਈਆ ਬਣਦਾ ਸੀ ਉਹਦੇ ਚ ਵੱਡਾ ਹਿੱਸਾ ਬਰਾਜ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਬਲੱਡ ਮਨੀ ਜਿਹੜੀ ਇਹਨਾਂ ਦੀ ਪੇ ਕੀਤੀ ਜਨਵਰੀ ਮਹੀਨੇ ਦੇ ਵਿੱਚ ਸ਼ਾਰਜਾ ਕੋਰਟ ਦੇ ਵਿੱਚ ਬਲੱਡ ਮਨੀ ਇਹਨਾਂ ਨੂੰ ਦੇ ਦਿੱਤੀ ਸੀਗੀ ਉਸ ਪਰਿਵਾਰ ਨੂੰ ਉੱਥੇ ਸੱਦ ਕੇ ਕੋਰਟ ਦੇ ਜੱਜਾਂ ਦੇ ਸਾਹਮਣੇ ਤੇ ਉਸ ਤੋਂ ਬਾਅਦ ਦਸਤਾਵੇਜ਼ ਸਾਰੇ ਮੁਕੰਮਲ ਕਰਦੇ ਆ ਜਿਹੜਾ ਵਾ ਉਹ ਅੱਜ ਦੇ ਦਿਨੇ ਵਾਪਸ ਆ ਗਿਆ ਇੱਥੇ ਬਚ ਕੇ ਬਾਕੀ ਦੇ ਤਿੰਨ ਜਿਹੜੇ ਪਾਕਿਸਤਾਨੀ ਆ ਉਹ ਵੀ ਜਲਦੀ ਆਪਣੇ ਘਰਾਂ 'ਚ ਪਹੁੰਚ ਜਾਣਗੇ ਕਿੰਨੀ ਦੇਰ ਉੱਥੇ ਜਿਹੜੇ ਹੈਗੇ ਨੇ ਰਹੇ ਨੇ ਔਰ ਜਿਹੜੀ ਸਜ਼ਾ ਹੋਈ ਸੀ ਉਸ ਤੋਂ ਬਾਅਦ ਜਦੋਂ ਵੀ ਸਰਬਜ਼ਾ ਭਲਾਕ ਦਾ ਉਸ ਨੇ ਕਿੰਨਾ ਇੱਕ ਵਿੱਚ ਯੋਗਦਾਨ ਦਿੱਤਾ ਇਹ 2019 ਦੇ ਵਿੱਚ ਜਦੋਂ ਇਹਨਾਂ ਨੂੰ ਸਜ਼ਾ ਫੜੇ ਜਾਂਦੇ ਜਦੋਂ ਇਹ ਉਦੋਂ ਹੀ ਸਾਡੇ ਨਾਲ ਸੰਪਰਕ ਹੋ ਗਿਆ ਸੀ ਪਰ ਜਿਹੜੀਆਂ ਉੱਥੋਂ ਦੀਆਂ ਕਾਨੂੰਨੀ ਜਿਹੜੀਆਂ ਨੇ ਜਿਹੜੇ ਰਸਤੇ ਨੇ ਉਹਨਾਂ ਨੂੰ ਦੇਖਦਿਆਂ ਜਦੋਂ ਇਹਨਾਂ ਨੂੰ ਸਜ਼ਾ ਸੁਣਾਤੀ ਗਈ ਉੱਥੋਂ ਦੀ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਤੀ ਗਈ ਉਸ ਤੋਂ ਬਾਅਦ ਹੀ ਕੋਈ ਇਹਨਾਂ ਦੀ ਪੈਰਵਾਈ ਕਰ ਸਕਦਾ ਉਧਰ ਦੇ ਕਾਨੂੰਨ ਦੇ ਮੁਤਾਬਕ ਤੇ ਉਸ ਤੋਂ ਬਾਅਦ ਬਰਾਇ ਸਾਹਿਬ ਨੇ ਸਾਰਾ ਇਹਨਾਂ ਕੋਲੋਂ ਪਾਵਰ ਆਫ ਟਰਨੀ ਲੈ ਕੇ ਇਸ ਪਰਿਵਾਰ ਕੋਲੋਂ ਤੇ ਉਹਨਾਂ ਦਾ ਜਿਹੜੇ ਪਾਕਿਸਤਾਨੀ ਨਾਲ ਉਹਨਾਂ ਕੋਲੋਂ ਲੈ ਕੇ ਪਾਵਰ ਹਫਟਾਰਨੀ ਸਾਰਾ ਤੇ ਇਹਨਾਂ ਕੇਸ ਜਿਹੜਾ ਫਿਰ ਉਹ ਆਪ ਲੜਿਆ ਸੀਗਾ ਇਹ ਲਗਭਗ 5 ਸਾਲ ਤੋਂ ਬਾਅਦ 5 ਸਾਲ ਲੰਮਾ ਕੇਸ ਲੜਨ ਤੋਂ ਬਾਅਦ ਫਿਰ ਉਹ ਬਲੱਡ ਮਨੀ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਵਾਰ-ਵਾਰ ਜਾਂਦੀ ਰਹੀ ਉਸ ਪਰਿਵਾਰ ਤੱਕ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹ ਉਹਨਾਂ ਨੂੰ ਫਿਰ ਮਨਾਉਣਾ ਜਿਹੜਾ ਸੀਗਾ ਉਹ ਔਖਾ ਸੀ ਮਨਾ ਕੇ ਉਹਨਾਂ ਨੂੰ ਫਿਰ ਉਹਨਾਂ ਨੂੰ ਉੱਥੇ ਭੇਜਿਆ ਦबई کورٹ ਦੇ ਵਿੱਚ ਉੱਥੇ ਫਿਰ ਸਾਰਾ ਉਹਨਾਂ ਬਲੱਡ ਮਨੀ ਲੈ ਕੇ ਤੇ ਫਿਰ ਸਾਈਨ ਕੀਤੇ ਆ ਹੌਲੀ-ਹੌਲੀ ਸਾਰਾ ਫਿਰ ਨਾਊਟ ਜੇਲ ਦੇ ਵਿੱਚ ਭਜਣ ਤੋਂ ਬਾਅਦ ਅੱਜ ਅੰਮ੍ਰਿਤਸਰ 에어ਪੋਰ ਕਿੰਨੇ ਇੱਕ ਸਰਵਰ ਦਾ ਪਲਾ ਵੱਲੋਂ ਜਿਹੜੇ ਹੈਗੇ ਬੱਚੇ ਇਸ ਤਰ੍ਹਾਂ ਜਿਹੜੇ ਫਸੇ ਸੀ ਜਾਂ ਕੋਈ ਕਿਸੇ ਦੀ ਬਹੁਤ ਸਾਰੀਆਂ ਅਸੀਂ ਦੇਖਿਆ ਸੀ ਕਿ ਡੈੱਡ ਬੋਡੀ ਵੀ ਆਈਆਂ ਹਾਂ ਹਾਂਜੀ ਇਹ ਇਹ ਲਗਭਗ 138 ਦੇ ਕਰੀਬ ਇਹੋ ਜੇ ਨੌਜਵਾਨਾਂ ਦੇ ਹੁਣ ਤੱਕ ਡਾਕਟਰ ਐਸਪੀ ਸਿੰਘ ਬਰਾਏ ਹੋ ਰਹੀ ਉੱਥੋਂ ਖਾੜੀ ਮੁਲਕਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ ਤੋਂ ਜਾਂ ਹੋਰ ਸਜ਼ਾਵਾਂ ਜਿਹੜੀਆਂ ਕਈ ਇੱਥੋਂ ਤੱਕ 45 45 ਸਾਲ ਤੱਕ ਦੀ ਕੈਦ ਦੀਆਂ ਸਜ਼ਾਵਾਂ ਹੋ ਚੁੱਕੀਆਂ ਸੀ ਕਈਆਂ ਨੂੰ 138 ਤੇ ਫਾਂਸੀ ਵਾਲੇ ਸੀਗੇ ਜਿਹੜੇ ਜਿਹੜੇ ਬਚਾ ਕੇ ਇਧਰ ਆਪਣੇ ਘਰਾਂ ਦੇ ਵਿੱਚ ਵਾਪਸ ਭੇਜੇ ਮੁੰਡੇ ਕਈਆਂ ਕੋ ਛੋਟੀ ਮੋਟੀ ਗਲਤੀ ਹੋਈ ਸੀ ਕਈਆਂ ਦਾ ਕਸੂਰ ਵੀ ਸੀਗਾ ਕਈਆਂ ਦਾ ਨਹੀਂ ਸੀ ਇੱਕ ਉਹਨਾਂ ਦਾ ਆ ਪ੍ਰੈਸ ਸਾਹਿਬ ਦਾ ਵੀ ਕ੍ਰਾਈਟੇਰੀਆ ਕਿ ਉਹ ਜਿਹੜਾ ਕੋਈ ਜਿਵੇਂ ਡਰੱਗ ਦਾ ਕੇਸ ਆ ਜਾਂ ਰੇਪ ਦਾ ਕੇਸ ਆ ਜਾਂ ਚੋਰੀ ਦਾ ਕੇਸ ਆ ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਹੈਂਡਲ ਨਹੀਂ ਕਰਦੇ ਜਿਹੜਾ ਬੱਚਿਆਂ ਆਪਣੇ ਕੋਲੋਂ ਨੌਜਵਾਨਾਂ ਕੋਲੋਂ ਕਈ ਵਾਰੀ ਉੱਥੇ ਗਲਤੀ ਹੋ ਜਾਂਦੀ ਆ ਨਾਲ ਸਾਥੀਆਂ ਦੇ ਨਾਲ ਰਲ ਕੇ ਜਾਂ ਵਿੱਚ ਹੋਰ ਲਪੇਟੇ ਜਾ ਜਾਂਦੇ ਨੇ ਤੇ ਉਹਨਾਂ ਦਾ ਕੇਸ ਉਹ ਜ਼ਰੂਰ ਫੜਦੇ ਨੇ ਉਹਨਾਂ ਦੀ ਉਹ ਮਦਦ ਕਰਦੇ ਨੇ ਸੋ 150 ਤੋਂ ਕਰੀਬ ਲਗਭਗ ਇਸ ਤਰ੍ਹਾਂ ਦੇ ਕੇਸ ਹੁਣ ਤੱਕ ਕਹਿ ਸਕਦੇ ਆ ਕਿ ਉਹ ਜਿਹੜੇ ਮੁਕੰਮਲ ਹੋਏ ਨੇ ਥੈਂਕ ਯੂ